ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹਾਂ ਇੱਕ ਖਾਸ ਪੇਸ਼ਕਸ਼ ਲੈ ਕੇ, ਇੱਕ ਅਨਾਰ ਸੌ ਬਿਮਾਰ। ਟਿਕਟ ਦੇ ਦਾਅਵੇਦਾਰਾਂ ਦੀ ਲੰਬੀ ਕਤਾਰ। ਅੱਜ ਵੀ ਕੁਝ ਹੋਰ ਸੀਟਾਂ ਦਾ ਤੇ ਦਾਅਵੇਦਾਰਾਂ ਦਾ ਜ਼ਿਕਰ ਹੋਵੇਗਾ।
ਬਿਲਕੁਲ, ਅੱਜ ਕੁਝ ਹੋਰ ਸੀਟਾਂ ਤੇ ਦਾਅਵੇਦਾਰਾਂ ਦਾ ਜ਼ਿਕਰ ਕਰਾਂਗੇ। ਹਰ ਰੋਜ਼ ਅਸੀਂ ਵੱਖੋ ਵੱਖਰੀਆਂ ਸੀਟਾਂ ਤੇ ਕਿਹੜੇ-ਕਿਹੜੇ ਚਿਹਰੇ ਨੇ, ਕਿਹੜੇ-ਕਿਹੜੇ ਦਾਅਵੇਦਾਰ ਨੇ, ਉਹਨਾਂ ਦਾ ਜ਼ਿਕਰ ਕਰਦੇ ਹਾਂ। ਬਹੁਤ ਐਸੇ ਦਾਅਵੇਦਾਰ ਨੇ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ, ਪਰ ਕਿਉਂਕਿ ਟਿਕਟਾਂ ਪਾਰਟੀਆਂ ਨੇ ਦੇਣੀਆਂ ਹੁੰਦੀਆਂ, ਅਸੀਂ ਸਿਰਫ ਉਹਨਾਂ ਚਿਹਰਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੇ ਦੌੜ ਦੇ ਵਿੱਚ ਨੇ, ਪਰ ਕਈ ਵਾਰ ਅਚਾਨਕ ਕੋਈ ਪੈਰਾਸ਼ੂਟ ਕੈਂਡੀਡੇਟ ਵੀ ਭੇਜ ਦਿੱਤਾ ਜਾਂਦਾ ਹੈ। ਇਸ ਕਰਕੇ ਇਹ ਸੱਧਰਾਂ ਨੇ, ਕਿਸੇ ਦੀਆਂ ਨੂੰ ਬੂਰ ਪੈਂਦਾ ਤੇ ਕਿਸੇ ਦੀਆਂ ਅਗਾਂਹ ਵਾਸਤੇ ਫਿਰ ਉਮੀਦ ਦੇ ਵਿੱਚ ਰਹਿ ਜਾਂਦੀਆਂ।
ਬਿਲਕੁਲ, ਤੁਹਾਡੇ ਘਰ ਦੇ ਬਾਹਰ ਲੱਗਿਆ ਪੋਸਟਰ ਕਿਸੇ ਆਗੂ ਦਾ, ਹੋ ਸਕਦਾ ਉਸ ਨੂੰ ਟਿਕਟ ਮਿਲ ਜਾਵੇ, ਹੋ ਸਕਦਾ ਉਹ ਲਿਸਟ ਚੋਂ ਬਾਹਰ ਹੋਵੇ, ਹੋ ਸਕਦਾ ਹੈ ਕਿ ਜਿਹੜੇ ਅੱਜ ਅਸੀਂ ਤੁਹਾਨੂੰ ਪ੍ਰੋਬੇਬਲਸ ਦਿਖਾਣ ਜਾ ਰਹੇ ਹਾਂ, ਸਭ ਤੋਂ ਅਹਿਮ ਦਾਅਵੇਦਾਰ, ਉਸ ਦੇ ਵਿੱਚ ਵੀ ਉਹਨਾਂ ਦਾ ਨਾਮ ਨਾ ਹੋਵੇ। ਖੈਰ, ਕਿਹੜੀ ਸੀਟ ਹੈ, ਕਿਸ ਦੇ ਉੱਤੇ ਅੱਜ ਗੱਲਬਾਤ ਕਰਾਂਗੇ, ਕਿਹੜੇ ਦਾਅਵੇਦਾਰ ਨੇ, ਅੱਜ ਦੇ ਸ਼ੋਅ ਦੇ ਵਿੱਚ ਗੱਲ ਹੋਏਗੀ। ਇੱਕ ਅਨਾਰ ਸੌ ਬਿਮਾਰ।
ਤਾਂ ਇੱਕ ਅਨਾਰ ਸੌ ਬਿਮਾਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਅੱਜ ਦੋ ਸੀਟਾਂ ਤੇ ਅਸੀਂ ਨਜ਼ਰ ਪਾਵਾਂਗੇ, ਉਹਨਾਂ ਦੋ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰ ਨੇ। ਫਰੀਦਕੋਟ ਤੋਂ ਕਿਸ ਦੀ ਕਿਸਮਤ ਚਮਕੇਗੀ, ਫਰੀਦਕੋਟ ਤੋਂ ਕਿਸ ਦੇ ਨਾਮ ਤੇ ਮੋਹਰ ਲੱਗੇਗੀ, ਔਰ ਦੂਸਰੀ ਸੀਟ ਗੌਰਵ।
ਜੀ ਬਿਲਕੁਲ, ਇਸ ਦੇ ਨਾਲ ਨਾਲ ਅਸੀਂ ਸ਼ਾਹੀ ਸ਼ਹਿਰ ਦਾ ਵੀ ਜ਼ਿਕਰ ਕਰਨ ਜਾ ਰਹੇ ਹਾਂ ਅੱਜ, ਔਰ ਕੀ ਵਾਕਈ ਹੀ ਦਾਅਵੇਦਾਰਾਂ ਦੀ ਲਿਸਟ ਦੇ ਵਿੱਚ ਕੋਈ ਬਹੁਤ ਵੱਡਾ ਨਾਮ ਹੋਏਗਾ? ਪਟਿਆਲਾ ਦੀ ਸੀਟ ਬਹੁਤ ਅਹਿਮ ਹੈ, ਜਿਸ ਦਾ ਅਸੀਂ ਥੋੜੀ ਦੇਰ ਦੇ ਵਿੱਚ ਜ਼ਿਕਰ ਕਰਾਂਗੇ, ਪਰ ਫਰੀਦਕੋਟ ਇੱਕ ਅਜਿਹੀ ਸੀਟ ਹੈ ਜਾਂ ਇੱਕ ਅਜਿਹਾ ਇਲਾਕਾ ਹੈ ਜਿਸਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ ਹੈ। ਤਾਂ ਵੱਡੀ ਖਬਰ ਦੇ ਨਾਲ ਇੱਕ ਵਾਰ ਫਿਰ ਤੋਂ ਸ਼ੁਰੂਆਤ ਕਰ ਰਹੇ ਹਾਂ। ਨਿਊਜ਼ ਅਠਾਰਾਂ ਦੀ ਦਾਅਵੇਦਾਰਾਂ ਨੂੰ ਲੈ ਕੇ ਪੜਤਾਲ ਜਾਰੀ ਹੈ। ਅੱਜ ਇੱਕ ਵਾਰ ਫਿਰ ਤੋਂ ਇੱਕ ਲਿਸਟ ਅਸੀਂ ਲੈ ਕੇ ਆ ਰਹੇ ਹਾਂ, ਜਿਸ ਦੇ ਵਿੱਚ ਕੁਝ ਤਸਵੀਰਾਂ, ਕੁਝ ਨਾਮ ਤੇ ਕੁਝ ਫੈਕਟਰ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵਾਰ ਫਿਰ ਤੋਂ ਤੁਸੀਂ ਕਹਿ ਸਕਦੇ ਹੋ ਕਿ ਟਿਕਟ ਅਨਾਉਂਸ ਕੀਤੀ ਜਾਵੇਗੀ ਲੋਕ ਸਭਾ ਹਲਕਿਆਂ ਦੇ ਲਈ। ਕੁਝ ਲੋਕ ਸਭਾ ਹਲਕਿਆਂ ਦਾ ਅੱਜ ਅਸੀਂ ਇੱਕ ਵਾਰ ਫਿਰ ਤੋਂ ਜ਼ਿਕਰ ਕਰਾਂਗੇ, ਤੁਹਾਡੇ ਲੋਕ ਸਭਾ ਹਲਕੇ ਦਾ ਵੀ ਅੱਜ ਜ਼ਿਕਰ ਤੇ ਗੱਲ ਹੋਵੇਗੀ।
ਤੇ ਸ਼ੁਰੂਆਤ ਕਰਦੇ ਹਾਂ ਫਰੀਦਕੋਟ ਹਲਕੇ ਤੋਂ। ਰਿਜ਼ਰਵ ਹਲਕਾ ਹੈ। ਫਰੀਦਕੋਟ ਦੇ ਵਿੱਚ ਕਿੰਨਾ ਕਿੰਨਾ ਦੀ ਦਾਅਵੇਦਾਰੀ ਹੈ? ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਦਾਅਵੇਦਾਰੀ ਅਸੀਂ ਦਿਖਾ ਚੁੱਕੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਦਾਅਵੇਦਾਰੀ ਦਿਖਾਵਾਂਗੇ। ਪਹਿਲਾਂ ਫੈਕਟਰ ਕਿਹੜੇ-ਕਿਹੜੇ ਨੇ ਫਰੀਦਕੋਟ ਦੇ ਵਿੱਚ ਜਿਹੜੇ ਪ੍ਰਭਾਵਿਤ ਕਰਦੇ ਨੇ ਉਮੀਦਵਾਰੀ ਨੂੰ ਵੀ ਔਰ ਵੋਟਰਾਂ ਨੂੰ ਵੀ। ਬੇਅਦਬੀ ਦਾ ਮੁੱਦਾ ਸਭ ਤੋਂ ਇੰਪੋਰਟੈਂਟ ਫੈਕਟਰ ਹੈ, ਬੇਅਦਬੀ ਫਰੀਦਕੋਟ ਦੇ ਵਿੱਚ, ਕਿਉਂਕਿ ਬੇਅਦਬੀ ਕੋਟਕਪੂਰਾ ਬਹਿਬਲ ਕਲਾਂ ਦੇ ਵਿੱਚ ਹੋਈ ਸੀ।
ਬਰਗਾੜੀ ਦੇ ਵਿੱਚ ਹੋਈ ਸੀ, ਉਸ ਤੋਂ ਬਾਅਦ ਜਿਸ ਤਰੀਕੇ ਦਾ ਘਟਨਾਕ੍ਰਮ ਫਰੀਦਕੋਟ ਦੇ ਵਿੱਚ ਘਟਿਆ, ਤਾਂ ਅੱਜ ਤੱਕ ਉਹ ਮੁੱਦਾ ਉਸੇ ਤਰੀਕੇ ਨਾਲ ਗਰਮਾਇਆ ਹੋਇਆ। ਪਹਿਲੀ ਸਰਕਾਰ ਉਸ ਮੁੱਦੇ ਤੇ ਗਈ, ਦੂਜੀ ਸਰਕਾਰ ਹੋਂਦ ਦੇ ਵਿੱਚ ਆਈ, ਉਸ ਤੋਂ ਬਾਅਦ ਦੂਜੀ ਸਰਕਾਰ ਵੀ ਗਈ, ਤੀਜੀ ਸਰਕਾਰ ਦੇ ਸਾਹਮਣੇ ਵੀ ਇਹ ਮੁੱਦਾ ਖੜਾ ਹੈ। ਸੋ ਅੱਜ ਵੀ ਇਹ ਮੁੱਦਾ ਉੱਥੇ ਹੀ ਸਟੈਂਡ ਕਰਦਾ ਹੈ। ਗੌਰਵ।
ਬਿਲਕੁਲ, ਲਾਜ਼ਮੀ ਤੌਰ ਤੇ ਬੇਅਦਬੀ ਦਾ ਮੁੱਦਾ ਬਹੁਤ ਅਹਿਮ ਹੈ ਤੇ ਇਸ ਦੇ ਨਾਲ ਨਾਲ ਡੇਰਾ ਸਿਰਸਾ ਦਾ ਇੱਕ ਚੰਗਾ ਪ੍ਰਭਾਵ ਹੈ ਇਸ ਪੂਰੀ ਸੀਟ ਦੇ ਉੱਤੇ। ਵੱਖ-ਵੱਖ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਡੇਰਾ ਸਿਰਸਾ ਦਾ ਬਹੁਤ ਪ੍ਰਭਾਵ ਹੈ ਜਦੋਂ ਅਸੀਂ ਫਰੀਦਕੋਟ ਲੋਕ ਸਭਾ ਹਲਕੇ ਦਾ ਜ਼ਿਕਰ ਕਰਦੇ ਹਾਂ। ਉਸ ਤੋਂ ਬਾਅਦ ਦਲਿਤ ਵੋਟ ਬੈਂਕ ਬਹੁਤ ਵੱਡਾ ਵੋਟ ਬੈਂਕ ਹੈ। ਜਿਵੇਂ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਜਿਹੜੀ ਸੀਟਾਂ, ਕਿਉਂਕਿ ਫਰੀਦਕੋਟ ਦੀ ਸੀਟ ਰਿਜ਼ਰਵ ਸੀਟ ਦੇ ਵਿੱਚ ਆਉਂਦੀ ਹੈ, ਤਾਂ ਫਿਰ ਇੱਕ ਤਰੀਕੇ ਨਾਲ ਸਿੱਧੇ ਤੌਰ ਤੇ ਆਪਾਂ ਸਮਝ ਸਕਦੇ ਹਾਂ ਕਿ ਉੱਥੇ ਦਲਿਤ ਵੋਟ ਬੈਂਕ ਇੱਕ ਵੱਡਾ ਫੈਕਟਰ ਹੋਏਗਾ, ਤਾਂ ਦਲਿਤ ਵੋਟ ਬੈਂਕ ਵੀ ਇੱਕ ਵੱਡਾ ਫੈਕਟਰ ਲਾਜ਼ਮੀ ਤੌਰ ਤੇ ਹੈ।
ਬਿਲਕੁਲ ਬਿਲਕੁਲ, ਪੇਂਡੂ ਆਬਾਦੀ ਬਹੁਤ ਫੈਸਲਾ ਕੁਨ ਹੈ। ਪੇਂਡੂ ਆਬਾਦੀ, ਕਿਉਂਕਿ ਜਦੋਂ ਅਸੀਂ ਇਸ ਦੇ ਵਿਧਾਨ ਸਭਾ ਹਲਕਿਆਂ ਤੇ ਨਜ਼ਰ ਪਾਵਾਂਗੇ ਤਾਂ ਫਿਰ ਥੋੜੀ ਜ਼ਿਆਦਾ ਸਪਸ਼ਟਤਾ ਹੋ ਜਾਂਦੀ ਹੈ ਕਿ ਕਿਹੜੇ-ਕਿਹੜੇ ਇਲਾਕੇ ਨੇ ਜਿੱਥੇ ਪੇਂਡੂ ਆਬਾਦੀ ਜ਼ਿਆਦਾ ਹੈ ਔਰ ਕਿੱਥੇ-ਕਿੱਥੇ ਸ਼ਹਿਰ ਪੈਂਦੇ ਨੇ। ਪੇਂਡੂ ਇਲਾਕਾ ਤੇ ਸ਼ਹਿਰੀ ਆਬਾਦੀ ਆਪਣੇ ਆਪਣੇ ਤਰੀਕੇ ਨਾਲ ਵੋਟਰਾਂ ਨੂੰ ਪ੍ਰਭਾਵਿਤ ਕਰਦੇ ਨੇ ਔਰ ਬਹੁਤ ਵਾਰ ਐਸਾ ਹੋਇਆ ਹੈ ਪਾਰਟੀਆਂ ਦੇ ਵਿੱਚ ਕਿ ਇੱਕ ਕੈਂਡੀਡੇਟ ਪੇਂਡੂ ਇਲਾਕਿਆਂ ਚੋਂ ਜਿੱਤਦਾ ਆਉਂਦਾ ਤੇ ਸ਼ਹਿਰ ਚ ਆ ਕੇ ਹਾਰ ਜਾਂਦਾ ਹੈ, ਜਾਂ ਇੱਕ ਕੈਂਡੀਡੇਟ ਪੇਂਡੂ ਇਲਾਕਿਆਂ 'ਚ ਪਛੜਦਾ ਆਉਂਦਾ ਤੇ ਸ਼ਹਿਰ 'ਚ ਜਾ ਕੇ ਉਹਨੂੰ ਹੁਲਾਰਾ ਮਿਲਦਾ ਤੇ ਉਹ ਜਿੱਤ ਜਾਂਦਾ। ਇਸ ਕਰਕੇ ਪੇਂਡੂ ਤੇ ਸ਼ਹਿਰੀ ਆਬਾਦੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਵੋਟਰਾਂ ਨੂੰ।
ਬਿਲਕੁਲ, ਅਸੀਂ ਕੈਂਡੀਡੇਟਸ ਜਿਹੜੇ ਦਾਅਵੇਦਾਰ ਨੇ, ਕੈਂਡੀਡੇਟ ਬਣਨਾ ਚਾਹੁੰਦੇ ਨੇ, ਉਹਨਾਂ ਦਾ ਰੁਖ ਕਰੀਏ, ਪਰ ਉਸ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਇਸ ਸੀਟ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਆਉਂਦੀਆਂ ਨੇ ਤੇ ਉਸ ਦੇ ਨਾਲ ਨਾਲ ਕਿਹੜੀਆਂ ਸੀਟਾਂ ਦੇ ਉੱਤੇ ਕੀ ਫੈਕਟਰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਮੈਂ ਸ਼ੁਰੂਆਤ ਕਰ ਰਿਹਾ। ਸਭ ਤੋਂ ਪਹਿਲਾਂ ਅਸੀਂ ਬੇਅਦਬੀ ਦਾ ਜ਼ਿਕਰ ਕੀਤਾ ਸੀ। ਦੇਖੋ, ਫਰੀਦਕੋਟ ਦਾ ਜ਼ਿਲ੍ਹਾ, ਉਸ ਦੀਆਂ ਤਿੰਨ ਸੀਟਾਂ ਫਰੀਦਕੋਟ, ਕੋਟਕਪੂਰਾ ਤੇ ਜੈਤੋ, ਤੇ ਇਹ ਤਿੰਨੋਂ ਸੀਟਾਂ ਦੇ ਉੱਤੇ ਖਾਸ ਤੌਰ ਤੇ ਕੋਟਕਪੂਰਾ ਤੇ ਫਰੀਦਕੋਟ ਦੇ ਵਿੱਚ ਜਿਹੜਾ ਬੇਅਦਬੀ ਦਾ ਮਾਮਲਾ ਹੈ, ਉਹ ਲਾਜ਼ਮੀ ਤੌਰ ਤੇ ਇੱਕ ਵੱਡਾ ਮੁੱਦਾ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਹਿੰਦੂ ਵੋਟਰਾਂ ਦਾ ਜ਼ਿਕਰ ਕਰ ਰਹੇ ਸੀ, ਤਾਂ ਹਿੰਦੂ ਵੋਟਰਾਂ ਦੇ ਵਿੱਚ ਖਾਸ ਤੌਰ ਤੇ ਮੋਗਾ, ਜਿੱਥੇ ਹਿੰਦੂ ਵੋਟਰ ਵੱਡੀ ਗਿਣਤੀ 'ਚ ਹੈਗੇ ਨੇ। ਉਸ ਤੋਂ ਬਾਅਦ ਮੈਂ ਜ਼ਿਕਰ ਕਰਾਂ ਗਿੱਦੜਬਾਹਾ, ਇੱਕ ਵੱਡਾ ਕਸਬਾ ਜਾਂ ਸ਼ਹਿਰ ਤੁਸੀਂ ਕਹਿ ਸਕਦੇ ਹੋ, ਰਾਮਪੁਰਾ ਫੂਲ ਵੀ ਉਸ ਦੇ ਵਿੱਚ ਇੱਕ ਹੈਗਾ। ਇਨਫੈਕਟ ਫਰੀਦਕੋਟ ਦੇ ਵਿੱਚ ਵੀ ਇੱਕ ਵੱਡੀ ਗਿਣਤੀ ਜਿਹੜੀ ਹਿੰਦੂ ਵੋਟਰਾਂ ਦੀ ਹੈਗੀ, ਇਸ ਕਰਕੇ ਇੱਥੇ ਤੁਸੀਂ ਕਹਿ ਸਕਦੇ ਹੋ ਕਿ ਇੱਕ ਡਿਸਾਈਡਿੰਗ ਫੈਕਟਰ ਹੋ ਸਕਦਾ ਹੈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਪੇਂਡੂ ਹਲਕਿਆਂ ਦੀ, ਤਾਂ ਤਕਰੀਬਨ ਹਰ ਹਲਕੇ ਦੇ ਵਿੱਚ, ਚਾਹੇ ਫਰੀਦਕੋਟ, ਕੋਟਕਪੂਰਾ, ਜੈਤੋ, ਇੱਕ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਹਲਕਿਆਂ ਦੇ ਵਿੱਚ ਜਿਹੜੇ ਪੇਂਡੂ ਵੋਟਰ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਇਨਫੈਕਟ ਉਹ ਫੈਸਲਾ ਕੁੰਨ ਜਿਹੜੇ ਉਹਨਾਂ ਦਾ ਗਿਣਤੀ ਵੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਫੈਸਲਾ ਕੁੰਨ ਗਿਣਤੀ ਦੇ ਵਿੱਚ ਹੈਗੇ ਨੇ। ਤਾਂ ਇੱਕ ਪੂਰਾ ਤੁਸੀਂ ਕਹਿ ਸਕਦੇ ਹੋ ਵਿਜੇ ਕਿ ਅਲੱਗ-ਅਲੱਗ ਤਰੀਕੇ ਨਾਲ ਇਸ ਜਿਹੜੀ ਸੀਟ ਦੇ ਉੱਤੇ ਤਕਰੀਬਨ ਹਰ ਤਰ੍ਹਾਂ ਦੇ ਵੋਟਰ ਦਾ ਪ੍ਰਭਾਵ ਹੈ ਤੇ ਉਹ ਟਿਕਟ ਦੇਣ ਲੱਗੇ ਹਰ ਪਾਰਟੀ ਸੋਚੇ।
ਬਿਲਕੁਲ ਬਿਲਕੁਲ, ਪੇਂਡੂ ਤੇ ਸ਼ਹਿਰੀ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਆ।
ਹੂੰ
ਬਹੁਤ ਵਾਰੀ ਐਸਾ ਹੋਇਆ ਕਿ ਤੁਸੀਂ ਪੇਂਡੂ ਇਲਾਕਿਆਂ ਦੇ ਵਿੱਚੋਂ ਪੰਜਾਹ ਹਜ਼ਾਰ ਦੀ ਲੀਡ ਲੈ ਕੇ ਆ ਰਹੇ ਹੋ, ਪਰ ਸ਼ਹਿਰ ਚ ਆ ਕੇ ਉਹ ਪੰਜਾਹ ਹਜ਼ਾਰ ਦੀ ਲੀਡ ਨਾ ਸਿਰਫ ਕਵਰ ਹੁੰਦੀ ਹੈ ਬਲਕਿ ਪੰਦਰਾਂ ਵੀਹ ਹਜ਼ਾਰ ਹੋਰ ਦੂਜੇ ਕੈਂਡੀਡੇਟ ਦੇ ਹੱਕ ਦੇ ਵਿੱਚ ਵੱਧ ਜਾਂਦੀ ਹੈ। ਸੋ ਇਸ ਕਰਕੇ ਭਾਵੇਂ ਅਸੀਂ ਉਸ ਨੂੰ ਉਸ ਨਜ਼ਰੀਏ ਨਾਲ ਦਾ ਨਾ ਦੇਖ ਪਾਈਏ, ਪਰ ਜਦੋਂ ਨਤੀਜੇ ਆਉਂਦੇ ਆ ਉਦੋਂ ਇਸ ਫੈਕਟਰ ਦੀ ਸਮਝ ਆਉਂਦੀ ਹੈ ਕਿ ਫੈਕਟਰ ਕਿੰਨਾ ਇੰਪੋਰਟੈਂਟ ਹੈ।
ਜੀ ਹੂੰ ਬਿਲਕੁਲ, ਡੇਰਾ ਸਿਰਸਾ ਦਾ ਵੀ ਪ੍ਰਭਾਵ ਹੈ ਨਾ ਸੀਟਾਂ ਦੇ ਉੱਤੇ ਜਿਹੜੇ ਅਸੀਂ ਜ਼ਿਕਰ ਕਰ ਰਹੇ ਹਾਂ, ਔਰ ਚੰਗਾ ਪ੍ਰਭਾਵ ਹੈ, ਕਿਉਂਕਿ ਮਾਲਵੇ ਦਾ ਮੈਂ ਵਾਰ-ਵਾਰ ਹਰ ਸੀਟ ਦੇ ਉੱਤੇ ਗੱਲ ਕੀਤੀ ਹੈ ਕਿ ਮਾਲਵੇ ਦੀਆਂ ਸੀਟਾਂ ਦੇ ਉੱਤੇ ਬਹੁਤ ਪ੍ਰਭਾਵ ਹੈ ਡੇਰਾ ਸਿਰਸਾ ਦਾ। ਹੁਣ ਉਹ ਇੱਕ ਪਾਸੇ ਵੋਟ ਭੁਗਤਦੀ ਹੈ ਜਾਂ ਨਹੀਂ ਭੁਗਤਦੀ, ਇਹ ਸਮਾਂ ਦੱਸੇਗਾ। ਖੈਰ, ਅਸੀਂ ਅੱਗੇ ਵਧਦੇ ਹਾਂ ਤੇ ਹੁਣ ਜਿਹੜੇ ਦਾਅਵੇਦਾਰ ਨੇ ਫਰੀਦਕੋਟ ਦੀ ਸੀਟ ਦੇ ਉੱਤੇ ਇੱਕ ਇੱਕ ਕਰਕੇ ਉਹਨਾਂ ਦੀ ਲਿਸਟ ਆਏਗੀ। ਤਾਂ ਬੀਜੇਪੀ ਤੋਂ ਅੱਜ ਸਟਾਰਟ ਕਰ ਰਹੇ ਹਾਂ। ਬੀਜੇਪੀ ਤੋਂ ਕੌਣ-ਕੌਣ ਦਾਅਵੇਦਾਰ ਨੇ ਫਰੀਦਕੋਟ ਤੋਂ, ਲਿਸਟ ਤੁਹਾਡੇ ਸਾਹਮਣੇ ਹੈ।
ਮੁਖਤਿਆਰ ਸਿੰਘ ਨੇ, ਸਾਬਕਾ ਐਸਪੀ ਨੇ ਔਰ ਬੀਜੇਪੀ ਦੀ ਟਿਕਟ ਦੇ ਦਾਅਵੇਦਾਰ ਨੇ ਫਰੀਦਕੋਟ ਤੋਂ। ਰੋਬਿਨ ਸਾਂਪਲਾ ਨੇ, ਵਿਜੇ ਸਾਂਪਲਾ ਦੇ ਭਤੀਜੇ ਨੇ, ਉਹਨਾਂ ਦੇ ਪਰਿਵਾਰ ਚੋਂ ਆਉਂਦੇ ਨੇ, ਇਸ ਕਰਕੇ ਟਿਕਟ ਦੀ ਦਾਅਵੇਦਾਰੀ ਉਹਨਾਂ ਨੇ ਫਰੀਦਕੋਟ ਤੋਂ ਰੱਖੀ ਹੈ। ਜਸਪਾਲ ਸਿੰਘ ਪੰਜਗਰਾਈ ਨੇ, ਸਕੱਤਰ ਨੇ ਪੰਜਾਬ ਬੀਜੇਪੀ ਦੇ, ਇਹ ਵੀ ਫਰੀਦਕੋਟ ਹਲਕੇ ਤੋਂ ਦਾਅਵੇਦਾਰ ਨੇ। ਰਿਜ਼ਰਵ ਹਲਕਾ ਹੈ ਔਰ ਦਲਿਤ ਆਬਾਦੀ ਜਿਹੜੀ ਹੈ ਇੱਥੇ ਫੈਸਲਾ ਕੁਨ ਰਹਿੰਦੀ ਹੈ।
ਹੂੰ ਇਨਫੈਕਟ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਬਹੁਤ ਅਹਿਮ ਤੇ ਜਿਹੜੇ ਤੁਸੀਂ ਕਹਿ ਸਕਦੇ ਹੋ ਸਾਬਕਾ ਐਸਪੀ ਮੁਖਤਿਆਰ ਸਿੰਘ, ਇਹਨਾਂ ਦੀ ਦਾਅਵੇਦਾਰੀ ਬਹੁਤ ਮਜ਼ਬੂਤ ਹੈ। ਹੁਣ ਟਿਕਟ ਮਿਲਦੀ ਹੈ ਕਿ ਨਹੀਂ, ਇਨਫੈਕਟ ਮੈਂ ਮੈਂਸ਼ਨ ਕਰ ਦਵਾਂ, ਮੈਨੂੰ ਲੱਗ ਰਿਹਾ ਕਿ ਤਸਵੀਰ ਪੰਜਗਰਾਈ ਦੀ ਨਹੀਂ ਹੈ, ਇਹ ਸ਼ਾਇਦ ਗਲਤ ਤਸਵੀਰ ਸਾਡੇ ਤੋਂ ਲੱਗੀ ਹੈ, ਅਸੀਂ ਇਸ ਨੂੰ ਦਰੁਸਤ ਕਰਾਂਗੇ। ਤਾਂ ਬੀਜੇਪੀ ਦੇ ਦਾਅਵੇਦਾਰ ਹੈਗੇ ਨੇ। ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦਾਅਵੇਦਾਰ ਨੇ ਹੁਣ ਉਹਨਾਂ ਦਾ ਜ਼ਿਕਰ ਹੋਏਗਾ। ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਤੋਂ ਕੌਣ-ਕੌਣ ਦਾਅਵੇਦਾਰ ਤੁਹਾਡੀ ਸਕਰੀਨ ਦੇ ਉੱਤੇ।
ਰਾਜਵਿੰਦਰ ਸਿੰਘ ਨੇ, ਗੁਰਦੇਵ ਸਿੰਘ ਬਾਦਲ ਦੇ ਦੋਹਤੇ ਨੇ। ਗੁਰਦੇਵ ਸਿੰਘ ਬਾਦਲ ਇੱਕ ਵੱਡਾ ਨਾਮ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ, ਮਿਨਿਸਟਰ ਰਹੇ ਨੇ, ਐਗਰੀਕਲਚਰ ਮਿਨਿਸਟਰ, ਉਹਨਾਂ ਕੋਲੇ ਐਗਰੀਕਲਚਰ ਮਹਿਕਮਾ ਰਿਹਾ, ਹੋਰ ਵੀ ਕਈ ਮਹਿਕਮੇ ਰਹੇ ਨੇ ਔਰ ਪ੍ਰਕਾਸ਼ ਸਿੰਘ ਬਾਦਲ ਦੇ ਬੇਹੱਦ ਨਜ਼ਦੀਕੀ ਸੀ ਗੁਰਦੇਵ ਸਿੰਘ ਬਾਦਲ, ਉਹਨਾਂ ਦੇ ਦੋਹਤਰੇ ਨੇ ਰਾਜਵਿੰਦਰ ਸਿੰਘ, ਉਹਨਾਂ ਦੀ ਦਾਅਵੇਦਾਰੀ ਹੈ।
ਜੀ। ਹੂੰ
ਹਰਪ੍ਰੀਤ ਸਿੰਘ ਕੋਟ ਭਾਈ ਮਲੋਟ ਤੋਂ ਐਮਐਲਏ ਰਹਿ ਚੁੱਕੇ ਨੇ, ਉਹਨਾਂ ਦੇ ਬਸੰਤ ਸਿੰਘ ਕੋਟ ਭਾਈ ਦੇ ਬੇਟੇ ਨੇ, ਇਹਨਾਂ ਦਾ ਵੀ ਦਾਅਵੇਦਾਰੀ ਮਜ਼ਬੂਤ ਹੈ। ਗੁਲਜ਼ਾਰ ਸਿੰਘ ਰਣੀਕੇ ਨੂੰ ਪਾਰਟੀ ਭੇਜ ਸਕਦੀ ਹੈ ਫਰੀਦਕੋਟ, ਕਿਉਂਕਿ ਪਾਰਟੀ ਦਾ ਇੱਕ ਵੱਡਾ ਦਲਿਤ ਚਿਹਰਾ ਨੇ, ਹਾਲਾਂਕਿ ਅਟਾਰੀ ਹਲਕੇ ਤੋਂ ਬਿਲੋਂਗ ਕਰਦੇ ਨੇ ਔਰ ਅਟਾਰੀ ਦੇ ਵਿੱਚ ਇਹਨਾਂ ਦੀ ਚੰਗੀ ਸੇ ਹੈ, ਪਰ ਫਿਰ ਵੀ ਫਰੀਦਕੋਟ ਇਹਨਾਂ ਨੂੰ ਲੜਾਈ ਜਾ ਸਕਦੀ ਹੈ ਸੀਟ।
ਬਿਲਕੁਲ। ਹੂੰ
ਬੀਬੀ ਪਰਮਜੀਤ ਕੌਰ ਗੁਲਸ਼ਨ ਨੇ, ਸਾਬਕਾ ਐਮਪੀ ਨੇ ਔਰ ਇਹ ਵੀ ਫਰੀਦਕੋਟ ਦੀ ਨੁਮਾਇੰਦਗੀ ਕਰ ਚੁੱਕੇ ਨੇ, ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ, ਸੋ ਇਸ ਕਰਕੇ ਇਹ ਵੀ ਆਪਣੀ ਦਾਅਵੇਦਾਰੀ ਮਜ਼ਬੂਤੀ ਦੇ ਨਾਲ ਰੱਖਦੇ ਨੇ।
ਬਿਲਕੁਲ ਲਾਜ਼ਮੀ ਤੌਰ ਤੇ ਜਿਹੜੇ ਚਿਹਰੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਨਾਲ ਨਾਲ ਹੋਰ ਚਿਹਰੇ ਵੀ ਹੋਣਗੇ ਜੋ ਰੇਸ ਦੇ ਵਿੱਚ ਹੋਣਗੇ, ਜੋ ਚਾਹੁੰਦੇ ਹੋਣਗੇ ਕਿ ਅਕਾਲੀ ਦਲ ਦੀ ਟਿਕਟ ਮਿਲੇ, ਪਰ ਇਹਨਾਂ ਚਿਹਰਿਆਂ ਦੇ ਵਿੱਚ ਇੱਕ ਤੁਸੀਂ ਕਹਿ ਸਕਦੇ ਹੋ ਮੁੱਖ ਤੌਰ ਦੇ ਉੱਤੇ ਰੇਸ ਲੱਗੀ ਹੋਈ ਹੈ। ਇਨਫੈਕਟ ਜਿਹੜਾ ਅਸੀਂ ਜ਼ਿਕਰ ਕੀਤਾ ਹੈ ਹਰਪ੍ਰੀਤ ਸਿੰਘ ਕੋਟਭਾਈ ਦਾ, ਇਹ ਸਾਬਕਾ ਵਿਧਾਇਕ ਨੇ, ਬਾਦਲ ਪਰਿਵਾਰ ਦੇ ਬਹੁਤ ਕਰੀਬੀ ਕਹੇ ਜਾਂਦੇ ਨੇ, ਇਹਨਾਂ ਦੀ ਵੀ ਦਾਅਵੇਦਾਰੀ ਲਾਜ਼ਮੀ ਤੌਰ ਤੇ ਮਜ਼ਬੂਤ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਅਸੀਂ ਦਾਅਵੇਦਾਰ ਦਿਖਾਏ ਇੱਕ ਵਾਰ ਸਕਰੀਨ ਦੇ ਉੱਤੇ ਤਾਂ ਕਿ ਤੁਸੀਂ ਸਕਰੀਨਸ਼ਾਟ ਲੈ ਲੈ ਸਕੋ। ਇਹਨਾਂ ਦੇ ਵਿੱਚੋਂ ਕੋਈ ਦਾਅਵੇਦਾਰ ਹੋ ਸਕਦਾ ਹੈ ਫਰੀਦਕੋਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਅਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਦਾਅਵੇਦਾਰ ਨੇ ਉਹਨਾਂ ਤੇ ਵੀ ਇੱਕ ਨਜ਼ਰ ਪਾਉਂਦੇ ਹਾਂ। ਤੇ ਪਹਿਲਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਿ ਆਮ ਆਦਮੀ ਪਾਰਟੀ ਤੋਂ ਕੌਣ-ਕੌਣ ਦਾਅਵੇਦਾਰ।
ਆਮ ਆਦਮੀ ਪਾਰਟੀ ਤੋਂ ਪ੍ਰੋਫੈਸਰ ਸਾਬੂ ਸਾਧੂ ਸਿੰਘ ਸਾਬਕਾ ਐਮਪੀ ਨੇ, ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ। ਉਹਨਾਂ ਦੀ ਬੇਟੀ ਨੇ ਡਾਕਟਰ ਬਲਜੀਤ ਕੌਰ, ਕੈਬਨਿਟ ਮੰਤਰੀ, ਜੇ ਪਾਰਟੀ ਇਹਨਾਂ ਨੂੰ ਲੜਾਉਂਦੀ ਹੈ ਯਾਨੀ ਪਰਿਵਾਰ ਚੋਂ ਇੱਕ ਹੀ ਆਏਗਾ, ਪਰ ਦਾਅਵੇਦਾਰੀ ਦੋਨਾਂ ਦੀ ਹੈ। ਅਰਸ਼ ਉਮਰਿਆਣਾ ਨੇ ਆਮ ਆਦਮੀ ਪਾਰਟੀ ਦੇ, ਇਹ ਵੀ ਦਾਅਵੇਦਾਰ ਨੇ। ਸੋ ਇਹ ਆਮ ਆਦਮੀ ਪਾਰਟੀ ਇਹਨਾਂ ਚੋਂ ਕਿਸੇ ਇੱਕ ਉਮੀਦਵਾਰ ਨੂੰ ਫਰੀਦਕੋਟ ਤੋਂ ਲੜਾ ਸਕਦੀ ਹੈ। ਕਾਂਗਰਸ ਤੇ ਵੀ ਨਜ਼ਰ ਪਾ ਲੈਂਦੇ ਆ, ਕਾਂਗਰਸ ਦੇ ਕਿਹੜੇ-ਕਿਹੜੇ ਦਾਅਵੇਦਾਰ ਸੀ।
ਬਿਲਕੁਲ। ਇਨਫੈਕਟ ਇੱਥੇ ਇੱਕ ਹੋਰ ਵੀ ਦਾਅਵੇਦਾਰ ਹੈ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ ਕਿ ਕਰਮਜੀਤ ਅਨਮੋਲ ਵੀ ਫਰੀਦਕੋਟ ਭੇਜੇ ਜਾ ਸਕਦੇ ਨੇ। ਖੈਰ, ਉਸ ਤੋਂ ਬਾਅਦ ਵਧਦੇ ਹਾਂ ਅੱਗੇ ਤੇ ਕਾਂਗਰਸ ਪਾਰਟੀ ਦਾ ਜ਼ਿਕਰ ਹੋਏਗਾ ਕਿ ਕਾਂਗਰਸ ਪਾਰਟੀ ਤੋਂ ਕੌਣ-ਕੌਣ ਦਾਅਵੇਦਾਰ ਹੈ, ਤਾਂ ਉਸ ਦੇ ਵਿੱਚ ਇੱਕ ਨਾਮ ਹੈ ਮੌਜੂਦਾ ਐਮਪੀ ਮੁਹੰਮਦ ਸਦੀਕ ਦਾ। ਮੁਹੰਮਦ ਸਦੀਕ ਇੱਕ ਵਾਰ ਫਿਰ ਤੋਂ ਦਾਅਵੇਦਾਰੀ ਠੋਕਦੇ ਨੇ ਜਾਂ ਕਿਸ ਤਰੀਕੇ ਨਾਲ ਟਿਕਟ ਉਹਨਾਂ ਨੂੰ ਮਿਲਦੀ ਹੈ, ਕਿਉਂਕਿ ਇੱਕ ਉਮਰ ਦਾ ਤਕਾਜ਼ਾ ਵੀ ਲਾਜ਼ਮੀ ਤੌਰ ਤੇ ਉਹਨਾਂ ਦੇ ਵੀ ਸਾਹਮਣੇ ਹੈ ਤੇ ਦੂਜੇ ਪਾਸੇ ਪਾਰਟੀ ਵੀ ਸਮਝਦੀ ਹੈ। ਤੇ ਇੱਕ ਹੋਰ ਮਜ਼ਬੂਤ ਦਾਅਵੇਦਾਰ ਤੁਸੀਂ ਕਹਿ ਸਕਦੇ ਹੋ ਕੁਲਦੀਪ ਵੈਦ, ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਕਾਂਗਰਸ ਦਾ ਇੱਕ ਵੱਡਾ ਦਲਿਤ ਚਿਹਰਾ ਪੰਜਾਬ ਦੇ ਵਿੱਚ, ਤਾਂ ਇਹਨਾਂ ਨੂੰ ਵੀ ਫਰੀਦਕੋਟ ਤੋਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਇਨਫੈਕਟ ਇੱਕ ਹੋਰ ਇੰਪੋਰਟੈਂਟ ਪੁਆਇੰਟ ਹੈ ਕਿਉਂਕਿ ਮੋਗਾ ਜ਼ਿਲ੍ਹੇ ਦੀਆਂ ਸੀਟਾਂ ਵੀ ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚ ਆਉਂਦੀਆਂ ਨੇ ਤੇ ਮੋਗਾ ਦੇ ਵਿੱਚ ਬਤੌਰ ਡੀਸੀ ਵੀ ਰਹਿ ਚੁੱਕੇ ਨੇ ਕੁਲਦੀਪ ਵੈਦ, ਇਸ ਕਰਕੇ ਵੀ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦੀ ਦਾਅਵੇਦਾਰੀ ਮਜ਼ਬੂਤ ਇੱਥੇ ਹੋ ਸਕਦੀ ਹੈ।
ਬਿਲਕੁਲ, ਪਰਮਿੰਦਰ ਡਿੰਪਲ ਨੇ, ਯੂਥ ਆਗੂ ਨੇ, ਇਹ ਵੀ ਦਾਅਵੇਦਾਰੀ ਜਤਾ ਰਹੇ ਨੇ ਔਰ ਸੁਖਵਿੰਦਰ ਡੈਨੀ ਨੇ, ਸੁਖਵਿੰਦਰ ਡੈਨੀ ਦੀ ਵੀ ਦਾਅਵੇਦਾਰੀ ਕਾਫੀ ਮਜ਼ਬੂਤ ਹੈ। ਸੋ ਕਾਂਗਰਸ ਪਾਰਟੀ ਆਖਿਰ ਤੱਕ ਦੇਖਦੀ ਹੈ ਕਿਹੜੇ ਕੈਂਡੀਡੇਟ ਨੂੰ, ਕਿਹੜੇ ਉਮੀਦਵਾਰ ਨੂੰ ਚੋਣਾਂ ਦੇ ਵਿੱਚ ਉਤਾਰਨਾ ਹੈ। ਸੋ ਇਹ ਮੋਟੇ ਤੌਰ ਤੇ ਫਰੀਦਕੋਟ ਦੇ ਸਮੀਕਰਨ ਨੇ ਔਰ ਹੁਣ ਇਹਨਾਂ ਚੋਂ ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ, ਇਹ ਦੇਖਣਾ ਹੋਏਗਾ।
ਬਿਲਕੁਲ, ਅੱਗੇ ਵਧਦੇ ਹਾਂ ਹੁਣ ਅਸੀਂ। ਇੱਕ ਵਾਰ ਸਕਰੀਨਸ਼ਾਟ ਤੁਸੀਂ ਕਾਂਗਰਸ ਦਾ ਵੀ ਜ਼ਰੂਰ ਲੈ ਲਓ ਕਿ ਇਹਨਾਂ ਦੇ ਵਿੱਚੋਂ ਕੋਈ ਦਾਅਵੇਦਾਰ ਹੋ ਸਕਦਾ ਹੈ ਜਿਸ ਦੇ ਕੋਲ ਟਿਕਟ ਹੋਏਗੀ, ਫਰੀਦਕੋਟ ਤੋਂ ਚੋਣ ਲੜਦਾ ਹੋਇਆ ਉਹ ਨਜ਼ਰ ਆ ਸਕਦਾ ਹੈ। ਹੁਣ ਅੱਗੇ ਵਧਦੇ ਹਾਂ, ਫਰੀਦਕੋਟ ਤੋਂ ਬਾਅਦ ਅਸੀਂ ਅੱਗੇ ਰੁਖ ਕਰਾਂਗੇ ਤੇ ਗੱਲ ਹੋਵੇਗੀ ਸ਼ਾਹੀ ਸ਼ਹਿਰ ਦੀ, ਪਟਿਆਲਾ ਦੀ। ਪਟਿਆਲਾ ਤੋਂ ਕੌਣ-ਕੌਣ ਦਾਅਵੇਦਾਰ ਨੇ, ਪਟਿਆਲਾ ਤੋਂ ਇਸ ਵਾਰ ਕਿਸ ਨੂੰ ਟਿਕਟ ਮਿਲ ਸਕਦੀ ਹੈ, ਕਿਉਂਕਿ ਇਹ ਕਾਂਗਰਸ ਦਾ ਗੜ੍ਹ, ਕੈਪਟਨ ਦਾ ਗੜ੍ਹ ਇੱਕ ਤਰੀਕੇ ਨਾਲ ਜ਼ਰੂਰ ਰਿਹਾ ਹੈ। ਪਹਿਲਾਂ ਫੈਕਟਰ ਦੇ ਉੱਤੇ ਨਜ਼ਰ ਤੇ ਉਸ ਤੋਂ ਬਾਅਦ ਦਾਅਵੇਦਾਰਾਂ ਦਾ ਜ਼ਿਕਰ ਕਰਾਂਗੇ। ਪਟਿਆਲਾ ਤੋਂ ਜਿਹੜੇ ਫੈਕਟਰਸ ਨੇ ਉਹ ਆਉਣਗੇ ਸਕਰੀਨ ਦੇ ਉੱਤੇ।
ਪਟਿਆਲਾ 'ਚ ਮੋਟੇ ਤੌਰ ਤੇ ਕਾਂਗਰਸ ਦਾ ਗੜ੍ਹ, ਇਸ ਨੂੰ ਗੌਰਵ ਕਾਂਗਰਸ ਦਾ ਗੜ੍ਹ ਜਾਂ ਕੈਪਟਨ ਦਾ ਗੜ੍ਹ ਵੀ ਕਹਿ ਸਕਦੇ ਆ, ਕਿਉਂਕਿ ਕਾਂਗਰਸ ਦਾ ਗੜ੍ਹ ਇਸੇ ਲਈ ਸੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਸੀ, ਪਰ ਹੁਣ ਕੈਪਟਨ ਕਾਂਗਰਸ ਛੱਡ ਕੇ ਜਾ ਚੁੱਕੇ ਨੇ, ਇਸ ਕਰਕੇ ਹੁਣ ਇਹ ਕਾਂਗਰਸ ਦਾ ਗੜ੍ਹ ਰਹਿੰਦਾ ਹੈ ਔਰ ਕਿੰਨਾ ਕੁ ਰਹਿੰਦਾ ਹੈ ਇਹ ਦੇਖਣਾ ਹੋਏਗਾ।
ਜੀ ਹੂੰ
ਚਾਲੀ ਫੀਸਦੀ ਸ਼ਹਿਰੀ ਵੋਟਰ ਹੈ, ਪਟਿਆਲਾ ਵੱਡਾ ਸ਼ਹਿਰ ਹੈ ਔਰ ਦਲਿਤ ਵੋਟ ਇੱਥੇ ਕਰੀਬ ਚੌਵੀ ਫੀਸਦੀ ਹੈ।
ਹੂੰ ਬਿਲਕੁਲ
ਪਰ ਸਭ ਤੋਂ ਵੱਡਾ ਫੈਕਟਰ ਇਹੀ ਹੈ ਕਿਉਂਕਿ ਇੱਥੇ ਅਕਾਲੀ ਦਲ ਕਦੇ ਬਹੁਤ ਜ਼ਿਆਦਾ ਸਕਸੈਸਫੁਲ ਨਹੀਂ ਹੋ ਪਾਇਆ।
ਹੂੰ
ਆਮ ਆਦਮੀ ਪਾਰਟੀ ਦੇ ਵਿਧਾਇਕ ਜਿੱਤੇ ਨੇ ਇਸ ਵਾਰ, ਹੋਰ ਹਲਕਿਆਂ ਤੋਂ ਵੀ ਜਿੱਤੇ ਨੇ, ਉਹ ਇੱਕ ਵੇਵ ਹੈ।
ਹੂੰ
ਪਰ ਕਾਂਗਰਸ ਆਪਣਾ ਕਿੰਨਾ ਗੜ੍ਹ ਬਚਾ ਪਾਉਂਦੀ ਹੈ ਜਾਂ ਫਿਰ ਕੈਪਟਨ ਦੇ ਨਾਲ ਹੀ ਉਹ ਵੋਟ ਚਲੀ ਜਾਂਦੀ ਹੈ, ਕਿਉਂਕਿ ਜਦੋਂ ਕੋਈ ਵੱਡਾ ਬੰਦਾ ਪਾਰਟੀ 'ਚ ਸ਼ਾਮਿਲ ਹੁੰਦਾ ਤਾਂ ਪਾਰਟੀਆਂ ਇਹ ਮੰਨ ਕੇ ਚੱਲਦੀਆਂ ਕਿ ਉਹ ਆਪਣੇ ਨਾਲ ਇੱਕ ਵੱਡਾ ਵੋਟ ਬੈਂਕ ਲੈ ਕੇ ਆ ਰਿਹਾ, ਇਸੇ ਕਰਕੇ ਉਹਨਾਂ ਦੇ ਪਰਿਵਾਰ ਨੂੰ ਕੰਸੀਡਰ ਵੀ ਕੀਤਾ ਜਾਂਦਾ।
ਬਿਲਕੁਲ। ਹੂੰ ਇਹ ਇਨਫੈਕਟ ਤੁਸੀਂ ਕਹਿ ਸਕਦੇ ਹੋ ਕਿ ਪਟਿਆਲਾ ਦੇ ਵਿੱਚ ਇਲੈਕਸ਼ਨ ਕੈਪਟਨ ਵਰਸਸ ਕਾਂਗਰਸ ਜਾਂ ਕੈਪਟਨ ਵਰਸਸ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨਹੀਂ ਹੋ ਸਕਦੇ ਨੇ। ਮੈਂ ਇੱਕ ਵਾਰ ਫਟਾਫਟ ਅਸੀਂ ਨਜ਼ਰ ਪਾਉਂਦੇ ਹਾਂ ਕਿ ਕਿਹੜੀਆਂ ਸੀਟਾਂ ਪਟਿਆਲਾ ਦੇ ਵਿੱਚ ਆਉਂਦੀਆਂ ਨੇ। ਪਟਿਆਲਾ ਦੀਆਂ ਨੌ ਵਿਧਾਨ ਸਭਾ ਸੀਟਾਂ ਜੋ ਪਟਿਆਲਾ ਲੋਕ ਸਭਾ ਦੇ ਵਿੱਚ ਆਉਂਦੀਆਂ ਨੇ, ਸ਼ਹਿਰੀ, ਦਿਹਾਤੀ, ਰਾਜਪੁਰਾ, ਸਮਾਣਾ, ਨਾਭਾ, ਘਨੌਰ, ਸਨੌਰ, ਡੇਰਾਬੱਸੀ ਤੇ ਸ਼ੁਤਰਾਣਾ। ਜੋ ਅਸੀਂ ਹਿੰਦੂ ਵੋਟਰ ਦਾ ਜਾਂ ਸ਼ਹਿਰੀ ਵੋਟਰ ਦਾ ਜ਼ਿਕਰ ਕਰ ਰਹੇ ਹਾਂ, ਪਟਿਆਲਾ ਦੀ ਸ਼ਹਿਰੀ ਤੇ ਦਿਹਾਤੀ ਇਨਫੈਕਟ ਇਹ ਦੋਵੇਂ ਪਟਿਆਲਾ ਦੇ ਵਿੱਚ ਆਉਂਦੀਆਂ ਨੇ ਔਰ ਇੱਥੇ ਹਿੰਦੂ ਵੋਟਰ ਇੱਕ ਵੱਡੀ ਤਾਦਾਦ ਦੇ ਵਿੱਚ ਹੈਗਾ ਏ।
ਇਸ ਨੂੰ ਹੀ ਕੈਪਟਨ ਦਾ ਖਾਸ ਤੌਰ ਤੇ ਗੜ੍ਹ ਕਿਹਾ ਜਾਂਦਾ ਹੈ। ਇਹ ਇਹ ਦੋਵੇਂ ਇਨਫੈਕਟ ਨਾਭਾ ਤੁਸੀਂ ਵਿੱਚ ਜੋੜ ਲਓ, ਸਮਾਣਾ ਤੁਸੀਂ ਵਿੱਚ ਜੋੜ ਲਓ, ਜਿੱਥੇ ਕੈਪਟਨ ਦਾ ਚੰਗਾ ਆਧਾਰ ਰਿਹਾ ਹੈ। ਘਨੌਰ ਸਨੌਰ ਵੀ ਤੁਸੀਂ ਉਸ ਦੇ ਵਿੱਚ ਜੋੜ ਸਕਦੇ ਹੋ। ਇੱਥੇ ਜਿਹੜੇ ਚੰਦੂ ਮਾਜਰਾ ਹੈਗੇ ਨੇ, ਉਹਨਾਂ ਦੇ ਬੇਟੇ ਤੇ ਉਹ ਖੁਦ ਵੀ ਇੱਥੇ ਇਲੈਕਸ਼ਨ ਲੜਦੇ ਨੇ, ਇਸ ਕਰਕੇ ਅਕਾਲੀ ਦਲ ਦਾ ਇਹਨਾਂ ਸੀਟਾਂ ਦੇ ਉੱਤੇ ਚੰਗਾ ਆਧਾਰ ਹੈ। ਆਧਾਰ ਲਾਜ਼ਮੀ ਤੌਰ ਤੇ ਸਾਰੀਆਂ ਸੀਟਾਂ ਤੇ ਹੋਏਗਾ। ਇੱਕ ਡੇਰਾਬੱਸੀ ਦੀ ਸੀਟ ਜਿੱਥੇ ਸ਼ਹਿਰੀ ਵੋਟਰ ਕਾਫੀ ਤਾਦਾਦ ਦੇ ਵਿੱਚ ਹੈਗਾ ਹੈ, ਤਾਂ ਇਹ ਸਾਰੇ ਫੈਕਟਰ ਹੈਗੇ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਕਹਿ ਸਕਦੇ ਹੋ ਕਿ ਪਾਰਟੀ ਟਿਕਟ ਡਿਸਾਈਡ ਕਰੇਗੀ। ਅੱਗੇ ਵਧਦੇ ਹਾਂ ਤੇ ਹੁਣ
ਸ਼੍ਰੋਮਣੀ ਅਕਾਲੀ ਦਲ ਦੇ ਚਿਹਰਿਆਂ ਤੇ ਨਜ਼ਰ ਪਾਉਣੇ ਆ, ਕਿਹੜੇ-ਕਿਹੜੇ ਦਾਅਵੇਦਾਰ ਇੱਥੇ ਹੋ ਸਕਦੇ ਆ।
ਬਿਲਕੁਲ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂ ਮਾਜਰਾ ਬੜਾ ਦਿਲਚਸਪ ਨਾਮ ਹੈ, ਪਟਿਆਲਾ ਤੋਂ ਨੁਮਾਇੰਦਗੀ ਕਰ ਚੁੱਕੇ ਨੇ, ਕਿਸੇ ਵੇਲੇ ਐਮਪੀ ਰਹਿ ਚੁੱਕੇ ਨੇ। ਅੱਜ ਕੱਲ ਅਨੰਦਪੁਰ ਸਾਹਿਬ ਤੋਂ ਦਾਅਵੇਦਾਰੀ ਇਹਨਾਂ ਨੇ ਜਤਾਈ ਹੈ, ਪਰ ਅਨੰਦਪੁਰ ਸਾਹਿਬ ਦੇ ਵਿੱਚ ਕਿਉਂਕਿ ਡਾਕਟਰ ਦਲਜੀਤ ਚੀਮਾ ਨੇ ਆਪਣੇ ਦਾ ਆਪਣੀ ਦਾਅਵੇਦਾਰੀ ਠੋਕ ਕੇ ਰੱਖ ਦਿੱਤੀ, ਇਸ ਕਰਕੇ ਪਾਰਟੀ ਦੇ ਸਾਹਮਣੇ ਹੁਣ ਇਹ ਇੱਕ ਇੱਕ ਸ਼ਸ਼ੋਪੰਜ ਪੈਦਾ ਹੋ ਗਿਆ ਜਾਂ ਇੱਕ ਚੁਣੌਤੀ ਪੈਦਾ ਹੋ ਗਈ ਕਿ ਦੋਨਾਂ ਚਿਹਰਿਆਂ ਚੋਂ ਕਿਸ ਨੂੰ ਅਨੰਦਪੁਰ ਸਾਹਿਬ ਲਿਜਾਣਾ। ਜੇ ਡਾਕਟਰ ਦਲਜੀਤ ਚੀਮਾ ਅਨੰਦਪੁਰ ਸਾਹਿਬ ਤੋਂ ਲੜਦੇ ਨੇ ਤਾਂ ਫਿਰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਪਟਿਆਲਾ ਤੋਂ ਲੜਾਇਆ ਜਾ ਸਕਦਾ।
ਜੀ
ਇਹ ਆਪਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਦੇ ਕੋਲ।
ਹੂੰ ਬਿਲਕੁਲ
ਇੱਕ ਹੋਰ ਵੱਡਾ ਨਾਮ ਹੈ ਜਿਨ੍ਹਾਂ ਨੂੰ ਇਗਨੋਰ ਕਰਨਾ ਬਹੁਤ ਮੁਸ਼ਕਿਲ ਹੈ, ਸੁਰਜੀਤ ਸਿੰਘ ਰਖੜਾ ਦਾ, ਪਾਰਟੀ ਦੇ ਵੱਡੇ ਕੱਦਾਵਰ ਆਗੂ ਨੇ, ਸਾਬਕਾ ਮੰਤਰੀ ਰਹਿ ਚੁੱਕੇ ਨੇ।
ਜੀ,
ਐਡਵੋਕੇਟ ਅਰਸ਼ਦੀਪ ਕਲੇਰ ਨੇ, ਪਾਰਟੀ ਦੇ ਚੀਫ ਸਪੋਕਸਪਰਸਨ ਨੇ, ਇਹਨਾਂ ਦੀ ਵੀ ਦਾਅਵੇਦਾਰੀ ਹੈ ਪਟਿਆਲਾ ਸੀਟ ਤੋਂ। ਔਰ ਅਗਲਾ ਚਿਹਰਾ ਜਿਹੜਾ ਹੈ ਅਕਾਲੀ ਦਲ ਦਾ ਚਰਨਜੀਤ ਬਰਾੜ, ਰਾਜਪੁਰਾ ਤੋਂ ਵਿਧਾਇਕ ਦੀ ਚੋਣ ਲੜ ਚੁੱਕੇ ਨੇ, ਕਾਮਯਾਬ ਨਹੀਂ ਹੋਏ, ਪਰ ਪਾਰਟੀ ਇਹਨਾਂ ਤੇ ਵੀ ਦਾਅ ਖੇਡ ਸਕਦੀ ਹੈ।
ਚਰਨਜੀਤ ਬਰਾੜ, ਬਿਲਕੁਲ
ਸੋ ਇਹ ਦੇਖਣਾ ਹੋਏਗਾ ਕਿ ਪਾਰਟੀ ਵੱਡੇ ਚਿਹਰਿਆਂ ਨੂੰ ਸਾਹਮਣੇ ਲਿਆਉਂਦੀ ਹੈ ਜਾਂ ਫਿਰ ਨਵੇਂ ਚਿਹਰਿਆਂ ਨੂੰ ਐਮਪੀ ਦੇ ਤੌਰ ਤੇ ਮੌਕਾ ਦਿੱਤਾ ਜਾ ਸਕਦਾ।
ਹੂੰ ਬਿਲਕੁਲ। ਤੁਸੀਂ ਜਦੋਂ ਅਰਸ਼ਦੀਪ ਕਲੇਰ ਤੇ ਚਰਨਜੀਤ ਬਰਾੜ ਦਾ ਜ਼ਿਕਰ ਕਰ ਰਹੇ ਹੋ ਤਾਂ ਲਾਜ਼ਮੀ ਤੌਰ ਤੇ ਇੱਕ ਯੰਗ, ਜੇਕਰ ਤੇਰਾਂ ਦੇ ਵਿੱਚੋਂ ਕੁਝ ਸੀਟਾਂ ਯੰਗ ਚਿਹਰਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਤਾਂ ਉਹਨਾਂ ਦੇ ਵਿੱਚ ਨਾਮ ਅਰਸ਼ਦੀਪ ਕਲੇਰ ਜਾਂ ਫਿਰ ਚਰਨਜੀਤ ਬਰਾੜ ਦਾ ਹੋ ਸਕਦਾ ਹੈ।
ਹੂੰ
ਅੱਛਾ, ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਰਜੀਤ ਸਿੰਘ ਰਖੜਾ ਦੋਵੇਂ ਨਾਮ ਨੂੰ ਇਗਨੋਰ ਕਰਨਾ, ਜੇ ਚੰਦੂਮਾਜਰਾ ਨੂੰ ਨਹੀਂ ਟਿਕਟ ਮਿਲਦੀ ਅਨੰਦਪੁਰ ਸਾਹਿਬ ਦੇ ਵਿੱਚ ਤਾਂ ਫਿਰ ਇੱਥੇ ਇਗਨੋਰ ਕਰਨਾ ਮੁਸ਼ਕਿਲ ਹੋਏਗਾ। ਹੁਣ ਕਲੇਰ ਦੇ ਕੋਲ ਇੱਕ ਲੀਗਲ ਵਿੰਗ ਦਾ ਵੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਅੱਜਕੱਲ ਟੀਵੀ ਦੇ ਉੱਤੇ, ਕਿਉਂਕਿ ਲੋਕਾਂ ਦੇ ਨਾਲ ਫਿਰ ਜਾਣੇ ਪਛਾਣੇ ਚਿਹਰੇ ਹੋ ਜਾਂਦੇ ਨੇ ਕਲੇਰ ਤੇ ਚਰਨਜੀਤ ਬਰਾੜ, ਤਾਂ ਉਹ ਕਿੰਨੀ ਕੀ ਦਾਅਵੇਦਾਰੀ ਇਹਨਾਂ ਦੀ ਮਜ਼ਬੂਤ ਕਰਦੇ ਨੇ ਉਹ ਜ਼ਰੂਰ ਦੇਖਣਾ ਹੋਏਗਾ।
ਬਿਲਕੁਲ।
ਤਾਂ ਇਹ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਹੋ ਗਿਆ। ਇੱਕ ਵਾਰੀ ਸਕਰੀਨਸ਼ਾਟ ਲੈ ਲਓ ਤੁਸੀਂ ਤਾਂ ਕਿ ਸਕਰੀਨਸ਼ਾਟ ਤੁਹਾਡੇ ਕੋਲ ਜ਼ਰੂਰ ਰਹੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਦਾਅਵੇਦਾਰ ਟਿਕਟ ਲੈਣ ਦੇ ਵਿੱਚ ਕਾਮਯਾਬ ਹੋ ਸਕਦਾ ਹੈ। ਤਾਂ ਚਾਰ ਚਿਹਰੇ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ, ਕਲੇਰ, ਅਰਸ਼ਦੀਪ ਕਲੇਰ ਤੇ ਇਸ ਦੇ ਨਾਲ ਚਰਨਜੀਤ ਬਰਾੜ, ਇਹ ਚਾਰ ਚਿਹਰੇ ਨੇ ਜਿਹੜੇ ਦਾਅਵੇਦਾਰ ਇਸ ਸਮੇਂ ਖਾਸ ਤੌਰ ਤੇ ਅਕਾਲੀ ਦਲ ਦੇ ਨਜ਼ਰ ਆ ਰਹੇ ਨੇ। ਅੱਗੇ ਵਧਦੇ ਹਾਂ, ਨਜ਼ਰ ਹੁਣ ਬੀਜੇਪੀ ਦੇ ਦਾਅਵੇਦਾਰਾਂ ਤੇ।
ਬੀਜੇਪੀ ਦੇ ਬੀਜੇਪੀ ਦਾ ਵੱਡਾ ਚਿਹਰਾ, ਹਾਲਾਂਕਿ ਇਸ ਵੇਲੇ ਬੀਜੇਪੀ 'ਚ ਹਾਲੇ ਨਹੀਂ ਹਨ, ਪਰ ਜੇ ਟਿਕਟ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਇਸ ਕਰਕੇ ਪ੍ਰਨੀਤ ਕੌਰ ਹੋਰਾਂ ਦਾ ਨਾਮ, ਮੌਜੂਦਾ ਐਮਪੀ ਨੇ ਪਟਿਆਲਾ ਤੋਂ, ਹਾਂ
ਹੂੰ ਉਹਨਾਂ ਨੇ ਇਨਫੈਕਟ ਬੋਲ ਵੀ ਦਿੱਤਾ ਕਿ ਪਰਨੀਤ ਕੌਰ ਇਲੈਕਸ਼ਨ ਲੜਨਗੇ, ਕੈਪਟਨ ਅਮਰਿੰਦਰ ਸਿੰਘ ਨੇ ਬੋਲ ਦਿੱਤਾ ਹੈ।
ਹਾਂ ਪਰ ਉਹਨਾਂ ਦੇ ਬੇਟੀ ਜੈਇੰਦਰ ਕੌਰ ਪਿਛਲੇ ਟਾਈਮ ਤੋਂ ਕਾਫੀ ਸਰਗਰਮ ਨੇ, ਸੋ ਇਹ ਵੀ ਚਰਚਾਵਾਂ ਰਹੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਨੂੰ ਇਹ ਟਿਕਟ ਦਿੱਤੀ ਜਾ ਸਕਦੀ ਹੈ।
ਜੀ ਜੀ ਹੂੰ
ਗੁਰਤੇਜ ਸਿੰਘ ਢਿੱਲੋਂ ਨੇ, ਕਾਰਜਕਾਰੀ ਮੈਂਬਰ ਨੇ ਬੀਜੇਪੀ ਦੇ, ਇਹਨਾਂ ਦਾ ਵੀ ਨਾਮ ਚਰਚਾ ਦੇ ਵਿੱਚ ਹੈ, ਪਰ ਮੁੱਖ ਤੌਰ ਤੇ ਜਿਹੜੀ ਦਾਅਵੇਦਾਰੀ ਹੈ ਉਹ ਕੈਪਟਨ ਪਰਿਵਾਰ ਦੀ ਹੈ ਕਿ ਕੈਪਟਨ ਪਰਿਵਾਰ ਜਿਸ ਨੂੰ ਚਾਹੇਗਾ, ਜੇ ਤਾਂ ਉਹ ਕਹਿਣਗੇ ਕਿ ਅਸੀਂ ਚੋਣ ਨਹੀਂ ਲੜਨੀ ਤਾਂ ਕੋਈ ਤੀਜਾ ਚਿਹਰਾ ਆ ਸਕਦਾ, ਅਦਰਵਾਈਜ਼ ਕੈਪਟਨ ਦੇ ਪਰਿਵਾਰ ਚੋਂ ਹੀ ਜ਼ਿਆਦਾ ਚਾਂਸਸ ਨੇ ਕਿਸੇ ਨੂੰ ਟਿਕਟ ਮਿਲਣ ਦੇ।
ਬਿਲਕੁਲ ਹੂੰ
ਪਰ ਜੇ ਬੀਜੇਪੀ ਇਕੱਲੇ ਤੌਰ ਤੇ ਲੜਦੀ ਹੈ, ਜੇ ਗੱਠਜੋੜ ਹੋ ਜਾਂਦਾ ਦੋਨਾਂ ਪਾਰਟੀਆਂ ਦੇ ਵਿੱਚ, ਫਿਰ ਸਮੀਕਰਨ ਬਦਲ ਸਕਦੇ ਹੈ।
ਬਿਲਕੁਲ,
ਫਿਰ ਇਹ ਹੋ ਸਕਦਾ ਕਿ ਬੀਜੇਪੀ ਦੇ ਲਈ ਇਹ ਸੀਟ ਛੱਡਣੀ ਪਵੇ ਅਕਾਲੀ ਦਲ ਨੂੰ, ਕਿਉਂਕਿ ਪੰਜ ਸੀਟਾਂ ਦੀ ਚਰਚਾ ਤਾਂ ਹੋ ਹੀ ਰਹੀ ਹੈ, ਉਹਦੇ ਚੋਂ ਇੱਕ ਸੀਟ ਪਟਿਆਲਾ ਹੋ ਸਕਦੀ।
ਹੂੰ ਬਿਲਕੁਲ ਪਟਿਆਲਾ ਦੀ ਹੋ ਸਕਦੀ ਹੈ।
ਹਾਂ
ਇਨਫੈਕਟ ਪ੍ਰਨੀਤ ਕੌਰ ਇਸ ਸਮੇਂ ਸਭ ਤੋਂ ਮਜ਼ਬੂਤ ਦਾਅਵੇਦਾਰ ਨੇ ਬੀਜੇਪੀ ਦੇ ਵੱਲੋਂ ਔਰ ਤਕਰੀਬਨ ਤਕਰੀਬਨ ਤੈਅ ਵਾਲੀ ਵੀ ਗੱਲ ਹੈ, ਹਾਲਾਂਕਿ ਜਦੋਂ ਤੱਕ ਅਨਾਉਂਸਮੈਂਟ ਨਹੀਂ ਹੁੰਦੀ ਉਸ ਸਮੇਂ ਤੱਕ ਪਤਾ ਹੈ ਨਹੀਂ ਕਹਿ ਸਕਦੇ।
ਹੂੰ
ਸਕਰੀਨਸ਼ਾਟ ਇੱਕ ਵਾਰ ਜਲਦੀ ਤੋਂ ਜ਼ਰੂਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਈਏ। ਪਟਿਆਲਾ ਬੀਜੇਪੀ ਦੇ ਜਿਹੜੇ ਦਾਅਵੇਦਾਰ ਨੇ ਉਹ ਦਿਖਾ ਦਿੱਤੇ। ਹੁਣ ਇੱਕ ਵਾਰੀ ਨਜ਼ਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਦਾਅਵੇਦਾਰਾਂ ਦੇ ਉੱਤੇ ਵੀ। ਆਮ ਆਦਮੀ ਪਾਰਟੀ ਪਹਿਲਾਂ, ਬੀਜੇਪੀ ਤੋਂ ਬਾਅਦ ਆਮ ਆਦਮੀ ਪਾਰਟੀ, ਇੱਕ ਹੋਰ ਕੈਬਨਿਟ ਚਿਹਰਾ ਆਮ ਆਦਮੀ ਪਾਰਟੀ ਦਾ ਜੋ ਇਸ ਵਾਰ ਇਲੈਕਸ਼ਨ ਦੇ ਵਿੱਚ ਨਜ਼ਰ ਆ ਸਕਦਾ ਹੈ, ਦਾਅਵੇਦਾਰ ਹੈ ਪਟਿਆਲਾ ਦੀ ਸੀਟ ਤੋਂ।
ਬਿਲਕੁਲ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ, ਸਭ ਤੋਂ ਮਜ਼ਬੂਤ ਦਾਅਵੇਦਾਰੀ ਹੈ। ਜੇ ਪਾਰਟੀ ਵੱਖ-ਵੱਖ ਮੰਤਰੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਦੀ ਹੈ, ਅਗਲੇ ਦੋ ਤਿੰਨ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਲਿਸਟ ਵੀ ਆ ਜਾਣੀ ਹੈ।
ਜੀ।
ਦਲਬੀਰ ਸਿੰਘ ਗਿੱਲ ਯੂਕੇ ਇਹਨਾਂ ਦਾ ਨਾਮ ਹੈ, ਰਣਜੋਤ ਸਿੰਘ ਹਡਾਣਾ ਚੇਅਰਮੈਨ ਨੇ ਪੀਆਰਟੀਸੀ ਦੇ, ਇੰਦਰਜੀਤ ਸਿੰਘ ਸੰਧੂ ਨੇ ਇਹਨਾਂ ਦੀ ਦਾਅਵੇਦਾਰੀ ਹੈ, ਔਰ ਬਲਜਿੰਦਰ ਸਿੰਘ ਢਿੱਲੋਂ ਨੇ ਇਹਨਾਂ ਦੀ ਦਾਅਵੇਦਾਰੀ ਹੈ।
ਹੂੰ
ਸੋ ਇਹ ਚਿਹਰੇ ਨੇ ਪਟਿਆਲਾ ਦੀ ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਦੇ ਤਾਂ ਬਲਬੀਰ ਸਿੰਘ ਦੀ ਕਾਫੀ ਮਜ਼ਬੂਤ ਦਾਅਵੇਦਾਰੀ ਬਤੌਰ ਕੈਬਨਿਟ ਮੰਤਰੀ, ਹੋ ਸਕਦਾ ਕਿ ਉਹਨਾਂ ਨੂੰ ਉਤਾਰ ਦਿੱਤਾ ਜਾਵੇ। ਕਾਂਗਰਸ ਦੇ ਉੱਤੇ ਇੱਕ ਵਾਰ ਨਜ਼ਰ, ਕਾਂਗਰਸ ਦੇ ਜਿਹੜੇ ਦਾਅਵੇਦਾਰ ਨੇ ਔਰ ਪਟਿਆਲਾ ਸੀਟ ਤੋਂ, ਤਾਂ ਕਾਂਗਰਸ ਦੇ ਦਾਅਵੇਦਾਰਾਂ ਦੇ ਵਿੱਚ ਇੱਕ ਵਿਜੇਂਦਰ ਸਿੰਗਲਾ ਸਾਬਕਾ ਐਮਪੀ ਨੇ, ਇੱਕ ਮਜ਼ਬੂਤ ਦਾਅਵੇਦਾਰ ਨੇ। ਹਰਦਿਆਲ ਕੰਬੋਜ ਜੋ ਰਾਜਪੁਰਾ ਤੋਂ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਦੀ ਵੀ ਇੱਕ ਦਾਅਵੇਦਾਰੀ ਮਜ਼ਬੂਤ ਹੈਗੀ ਹੈ। ਗੁਰਸ਼ਰਨ ਕੌਰ ਰੰਧਾਵਾ ਮਹਿਲਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੀ ਵੀ ਮਜ਼ਬੂਤ ਦਾਅਵੇਦਾਰੀ ਹੈ। ਇੱਕ ਅਮਿਤ ਬਾਵਾ ਸੈਣੀ ਜੋ ਓਬੀਸੀ ਆਗੂ ਨੇ, ਉਹਨਾਂ ਦੀ ਵੀ ਇੱਕ ਦਾਅਵੇਦਾਰੀ ਹੈ।
ਓਬੀਸੀ ਵਿੰਗ ਦੇ।
ਇੱਥੇ ਮੈਂ ਇੱਕ ਜ਼ਿਕਰ ਕਰਾਂ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਰਾਹੁਲ ਗਾਂਧੀ ਇਸ ਵਾਰ ਫੋਕਸ ਕਰ ਰਹੇ ਨੇ ਕਾਂਗਰਸ ਦੇ ਤੌਰ ਦੇ ਉੱਤੇ, ਕਾਂਗਰਸ ਦੇ ਆਗੂ ਦੇ ਤੌਰ ਤੇ, ਕਿ ਓਬੀਸੀ ਲੀਡਰਾਂ ਨੂੰ ਅੱਗੇ ਕੀਤਾ ਜਾਵੇ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ।
ਹੂੰ
ਤੇ ਜੇਕਰ ਪੰਜਾਬ ਦਾ ਅਸੀਂ ਜ਼ਿਕਰ ਕਰੀਏ, ਸਾਡੇ ਸੋਰਸਿਸ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਦੋ ਸੀਟਾਂ ਦੇ ਉੱਤੇ ਓਬੀਸੀ ਆਗੂ ਉਤਾਰਨ ਦਾ ਫੈਸਲਾ ਲਿਆ ਗਿਆ, ਜਾਂ ਫਿਰ ਜੋ ਉਹਨਾਂ ਦੇ ਕੋਲ ਸਰਵੇ ਦੀ ਰਿਪੋਰਟ ਪਹੁੰਚੀ ਹੈ, ਇੱਕ ਪਟਿਆਲਾ ਤੇ ਦੂਜੀ ਹੈ ਫਰੀਦਕੋਟ। ਫਰੀਦਕੋਟ ਇਨਫੈਕਟ ਰਿਜ਼ਰਵ ਵੀ ਹੈ। ਤਾਂ ਜੇ ਓਬੀਸੀ ਕੋਟੇ ਦੇ ਵਿੱਚੋਂ ਟਿਕਟ ਦਿੱਤੀ ਜਾਂਦੀ ਹੈ ਪਟਿਆਲਾ ਦੀ, ਤਾਂ ਫਿਰ ਅਮਿਤ ਬਾਵਾ ਸੈਣੀ ਨੂੰ ਮੌਕਾ ਮਿਲ ਸਕਦਾ ਹੈ।
ਫਿਰ ਇਹਨਾਂ ਵੱਡੇ ਚਿਹਰਿਆਂ ਨੂੰ ਛੱਡ ਕੇ ਅਮਿਤ ਬਾਵਾ ਦਾ ਮੌਕਾ ਮਿਲ ਸਕਦਾ। ਬਿਲਕੁਲ
ਅੱਛਾ, ਇੱਕ ਹੋਰ ਇਨਫੈਕਟ ਸਾਡੇ ਕੋਲ ਜੋ ਜਾਣਕਾਰੀ ਹੈ ਕਿ ਇੱਕ ਸਰਵੇ ਜਿਹੜਾ ਪਾਰਟੀ ਦੇ ਅੰਦਰ ਹੋਇਆ ਔਰ ਜਿਹੜੀ ਇਸ ਸਮੇਂ ਲਿਸਟ ਬਹੁਤ ਅੱਗੇ ਚੱਲ ਰਹੀ ਹੈ, ਉਸ ਦੇ ਵਿੱਚ ਅਮਿਤ ਬਾਵਾ ਸੈਣੀ ਹੀ ਐਸੇ ਆਗੂ ਨੇ ਜਿਹੜੇ ਓਬੀਸੀ ਆਗੂ ਦੇ ਤੌਰ ਦੇ ਉੱਤੇ ਇਸ ਰੇਸ ਦੇ ਵਿੱਚ ਲੱਗੇ ਹੋਏ ਨੇ।
ਹੂੰ
ਤਾਂ ਜੇ ਓਬੀਸੀ ਵਾਲਾ ਰਾਹੁਲ ਗਾਂਧੀ ਦਾ ਫਾਰਮੂਲਾ ਇੰਪਲੀਮੈਂਟ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਪਟਿਆਲਾ ਜਾਂ ਫਿਰ ਦੂਜੀ ਸੀਟ ਦੇ ਉੱਤੇ, ਤਾਂ ਫਿਰ ਅਮਿਤ ਬਾਵਾ ਦੇ ਚਾਂਸਸ ਸੀਟ ਮਿਲਣ ਦੇ ਜਾਂ ਟਿਕਟ ਮਿਲਣ ਦੇ ਲਾਜ਼ਮੀ ਤੌਰ ਤੇ ਵੱਡੇ ਹੋ ਸਕਦੇ।
ਬਿਲਕੁਲ, ਪਹਿਲੇ ਵੀ ਕਾਂਗਰਸ ਦੇ ਵਿੱਚ ਜਦੋਂ ਰਾਹੁਲ ਗਾਂਧੀ ਦਾ ਯੂਥ ਵਾਲਾ ਫਾਰਮੂਲਾ ਲਾਗੂ ਕੀਤਾ ਸੀ ਤਾਂ ਇੱਕਦਮ ਯੂਥ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ, ਜਿਸ ਵੇਲੇ ਪਹਿਲੀ ਵਾਰ ਰਵਨੀਤ ਬਿੱਟੂ ਜਿਹੜੇ ਉਸ ਵੇਲੇ ਯੂਥ ਦੇ ਪ੍ਰਧਾਨ ਸੀ, ਉਹ ਪਹਿਲੀ ਵਾਰ ਹੀ ਐਮਪੀ ਬਣ ਗਏ ਸੀ।
ਯੰਗ ਵੀ ਨੇ। ਹੂੰ
ਸੋ ਇਹ ਕਈ ਵਾਰੀ ਇਹ ਚੀਜ਼ਾਂ ਹੁੰਦੀਆਂ।
ਬਿਲਕੁਲ, ਤਾਂ ਡੇਰਾ ਡੇਰਾ ਡੇਰਾਬੱਸੀ ਤੋਂ ਤਾਲੁਕ ਰੱਖਦੇ ਨੇ, ਇਸ ਕਰਕੇ ਸੀਟ ਦੇ ਵਿੱਚ ਵੀ ਹੈਗੇ ਨੇ।
ਔਰ ਕਾਬਿਲੇ ਗੌਰ ਹੈ ਕਿ ਡੇਰਾਬੱਸੀ ਦੀਆਂ ਜਿਹੜੀਆਂ ਸੀਟ ਹੈ, ਉਹ ਇਸ ਦੇ ਵਿੱਚ ਵੀ ਆਉਂਦੀ ਹੈ। ਤਾਂ ਅਸੀਂ ਜ਼ਿਕਰ ਕਰ ਦਿੰਦੇ ਹਾਂ। ਮੈਂ ਚਲਦੇ ਚਲਦੇ ਇੱਕ ਵਾਰ ਜਲਦੀ ਤੋਂ ਫਰੀਦਕੋਟ ਤੋਂ ਜਿਹੜੇ ਬੀਜੇਪੀ ਦੇ ਕੈਂਡੀਡੇਟ ਨੇ, ਇੱਕ ਤਸਵੀਰ ਸ਼ਾਇਦ ਉਹ ਗਲਤ ਹੋਈ ਸੀ, ਤਾਂ ਉਹ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਬੀਜੇਪੀ ਦੇ ਦਾਅਵੇਦਾਰ ਫਰੀਦਕੋਟ ਦੀ ਸੀਟ ਤੋਂ ਹੈਗੇ ਨੇ। ਜੀ ਹਾਂ, ਜਸਪਾਲ ਸਿੰਘ ਪੰਜਗਰਾਈ, ਸਕੱਤਰ ਪੰਜਾਬ ਦੇ, ਤਾਂ ਇਹ ਦਾਅਵੇਦਾਰ ਨੇ। ਰੋਬਿਨ ਸਾਂਪਲਾ ਦਾਅਵੇਦਾਰ ਨੇ, ਮੁਖਤਿਆਰ ਸਿੰਘ ਸਾਬਕਾ ਐਸਪੀ ਵੀ ਦਾਅਵੇਦਾਰ ਨੇ, ਜੋ ਬੀਜੇਪੀ ਦੀ ਟਿਕਟ ਚਾਹੁੰਦੇ ਨੇ ਫਰੀਦਕੋਟ ਦੀ ਸੀਟ ਤੋਂ। ਤਾਂ ਅਸੀਂ ਇਸੇ ਤਰੀਕੇ ਦੇ ਨਾਲ ਜਿਹੜੇ ਦਾਅਵੇਦਾਰ ਨੇ, ਉਹਨਾਂ ਦੀ ਲਿਸਟ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਨੰਬਰ ਜਾਂ ਕਹੀਏ ਕਿ ਲਾਟਰੀ ਕਿਸੇ ਦੀ ਵੀ ਲੱਗ ਸਕਦੀ ਹੈ।
ਔਰ ਬਿਲਕੁਲ ਹੁਣ ਤੇ ਦਿਨ ਵੀ ਕੁਛ ਹੀ ਬਚੇ ਨੇ, ਕਿਉਂਕਿ ਟਿਕਟਾਂ ਅਨਾਉਂਸ ਹੋ ਰਹੀਆਂ ਨੇ। ਉਦੋਂ ਤੱਕ ਅਸੀਂ ਕੋਸ਼ਿਸ਼ ਕਰਾਂਗੇ, ਜਿਸ ਜਿਸ ਦਿਨ ਤੱਕ ਪਾਰਟੀ ਟਿਕਟ ਅਨਾਉਂਸ ਨਹੀਂ ਕਰਦੀ, ਇਹਨਾਂ ਦਾਅਵੇਦਾਰਾਂ ਦੇ ਚਿਹਰਿਆਂ ਤੇ ਨਜ਼ਰ ਪਾਉਂਦੇ ਰਹੀਏ।
ਫਿਲਹਾਲ ਇਜਾਜ਼ਤ ਦਿਓ, ਧੰਨਵਾਦ।